ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸੂਹੀ ਮਹੱਲਾ ਪੰਜਵਾਂ। ਬਹਿ ਜਾਤ ਕਦੈ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਛ। ਮਾਧਵੈ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਨੀ ਰਹਾਉ। ਕਰਤ ਬਿਕਾਰ ਦੋ ਕਰ ਝਾਰਤ, ਰਾਮ ਰਤਨ ਰਿਦ ਤਿਲ ਨਹੀਂ ਧਾਰਤ। ਭਰਨ ਪੋਖਣ ਸੰਗਉਤ ਬਿਹਾਨੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸਰਨ ਸਮਰੱਥ ਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੂਹੀ ਰਾਗ ਅੰਦਰ ਸ਼ਬਦ ਉਚਾਰਨ ਕਰਦੇ ਹੋਏ ਸਾਨੂੰ ਸਮਝਾਇਆ ਹੈ ਕਿ ਹੇ ਮਨੁੱਖ, ਤੇਰੀ ਜ਼ਿੰਦਗੀ ਬੀਤ ਜਾ ਰਹੀ ਹੈ, ਪਰ ਤੂੰ ਕਦੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਮਹਾਰਾਜ ਦੀ ਬਾਣੀ ਕਹਿੰਦੀ, ਛਿਨ ਛਿਨ ਔਦ ਬਿਹਾਤ ਹੈ। ਮਨੁੱਖਾ ਜਨਮ ਬਹੁਤ ਹੀ ਉੱਤਮ ਹੈ। ਇਸ ਜਨਮ ਨੂੰ ਪਾ ਕੇ ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਹੁਕਮ ਨੂੰ ਸਮਝਣ ਦੀ ਲੋੜ ਹੈ। ਮਹਾਰਾਜ ਕਹਿ ਰਹੇ ਹਨ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਇਹ ਮਨੁੱਖਾ ਜਨਮ ਜਿੱਥੇ ਸਾਰੀਆਂ ਜੂਨੀਆਂ ਤੋਂ ਉੱਤਮ ਹੈ, ਉਥੇ ਇਸ ਨੂੰ ਗੁਰਦੇਵ ਨੇ ਰਤਨ ਦੀ ਤਰ੍ਹਾਂ ਵਡਮੁੱਲਾ ਕੀਮਤੀ ਦੱਸਿਆ ਹੈ। ਪਰ ਕਈ ਇਸ ਜੀਵਨ ਰੂਪੀ ਰਤਨ ਨੂੰ ਵਿਸ਼ੇ ਵਿਕਾਰਾਂ ਵਿੱਚ ਅਜਾਈਂ ਗਵਾ ਰਹੇ ਹਨ। ਮਹਾਰਾਜ ਕਹਿੰਦੇ, ਰਤਨ ਜਨਮ ਹਰੰਤ ਜੂਏ, ਪ੍ਰਭੂ ਆਪ ਨਾ ਭਾਵਹੀ। ਬਿਨਵੰਤ ਨਾਨਕ ਪਰਮੈ ਪਰਮਾਏ, ਖਿਨ ਏਕ ਟਿਕਣ ਨਾ ਪਾਵਹੀ।
ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਉ ਅਵਸਰ ਕਤ ਪਾਈਐ। ਭਰਮਤ ਫਿਰ ਤਿਲ ਕੇ ਕੱਪ ਜਿਉ, ਗਤ ਬਿਨ ਰੈਣ ਬਹਾਈਐ। ਗੁਰੂ ਮਹਾਰਾਜ ਦੱਸਦੇ ਹਨ, ਰਤਨ ਜਨਮ ਹਰੰਤ ਜੂਏ, ਜੂਏ ਦੇ ਵਿੱਚ ਹਾਰ ਰਹੇ ਹਨ। ਪ੍ਰਭ ਆਪ ਨਾ ਭਾਵਹੀ, ਕਹਿੰਦੇ ਪ੍ਰਮਾਤਮਾ ਨੂੰ ਭਾਉਂਦਾ ਨਹੀਂ ਜਿਹੜਾ ਬਿਰਥਾ ਜਨਮ ਗਵਾ ਕੇ ਅਸੀਂ ਚਲੇ ਜਾਂਦੇ। ਮਹਾਰਾਜ ਨੇ ਰਤਨ ਜਨਮ ਪਦਾਰਥ ਦਿੱਤਾ, ਬਿਸਰਿਓ ਇਹੋ ਅਵਸਰ ਕਤ ਪਹੀਐ। ਪਰਮਾਤਮਾ ਕਹਿੰਦੇ ਵਿਸਰ ਜਾਵੇ ਇੱਕ ਵਾਰੀ, ਫੇਰ ਕਦੋਂ ਮਿਲਿਆ ਜਾਂਦਾ। ਤੇ ਮਹਾਰਾਜ ਬਾਣੀ ਦੁਆਰਾ ਦੱਸਦੇ ਨੇ, ਸਤਿਗੁਰੂ ਕਹਿੰਦੇ, ਰੈਣ ਗਵਾਈ ਸੋਇ ਕੈ, ਜਿਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਅਸੀਂ ਕੌਡੀਆਂ ਦੇ ਬਦਲੇ, ਜਿਹੜੀਆਂ ਨਾਸਵਾਨ ਚੀਜ਼ਾਂ ਹਨ ਉਹਨਾਂ ਦੇ ਬਦਲੇ ਅਸੀਂ ਗਵਾਈ ਜਾਂਦੇ ਹਾਂ। ਜਿਨ੍ਹਾਂ ਨੇ ਕੋਈ ਸਾਡਾ ਸਾਥ ਨਹੀਂ ਦੇਣਾ, ਅਸੀਂ ਉਹਨਾਂ ਬਦਲੇ ਗਵਾਈ ਜਾਂਦੇ ਹਾਂ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਵਿੱਤਰ ਬਚਨ ਹਨ, ਹੇ ਮਨੁੱਖ, ਇਹ ਜੀਵਨ ਹੀਰੇ ਜੈਸਾ ਅਮੋਲਕ ਹੈ, ਪਰ ਤੂੰ ਵਿਸ਼ੇ ਵਿਕਾਰਾਂ ਰੂਪੀ ਕੌਡੀਆਂ ਦੇ ਵੱਟੇ ਅਜਾਈ ਗਵਾ ਰਿਹਾ ਹੈ, ਇਹ ਤੇਰਾ ਜਨਮ ਬਿਰਥਾ ਜਾ ਰਿਹਾ ਹੈ ਭਾਈ। ਮਹਾਰਾਜ ਕਹਿੰਦੇ ਸਾਧੂ ਨੇ ਕੌਡੀ ਵੱਟੇ ਹੀਰਾ ਗਵਾਇਆ। ਕਈ ਭੇਖ ਦੇ ਸਾਧੂ ਹੁੰਦੇ ਨੇ, ਕਈ ਰੇਖ ਦੇ ਸਾਧੂ ਹੁੰਦੇ ਨੇ। ਤੇ ਗੁਰੂ ਪਿਆਰਿਓ, ਜਿਹੜੇ ਰੇਖ ਦੇ ਪ੍ਰਮਾਤਮਾ ਦੀ ਕਿਰਪਾ ਦੁਆਰਾ ਧੁਰ ਦਰਗਾਹ ਤੋਂ ਭਗਤੀ ਕਰਕੇ ਦਰਸ਼ਨ ਪਾ ਕੇ ਉਹ ਆਪਦਾ ਜਨਮ ਸਫਲਾ ਕਰ ਜਾਂਦੇ ਨੇ। ਤੇ ਜਿਹੜੇ ਭਾਈ ਭੇਖ ਦੇ ਸਾਧੂ ਹੁੰਦੇ ਨੇ, ਉਹ ਜਨਮ ਸਵਾਦਾਂ ਦੇ ਵਿੱਚ, ਵਿਸ਼ਿਆਂ ਵਿਕਾਰਾਂ ਵਿੱਚ ਗਵਾ ਕੇ ਸੰਸਾਰ ਤੋਂ ਚਲੇ ਜਾਂਦੇ ਨੇ। ਜਿਸ ਤਰ੍ਹਾਂ ਇੱਕ ਸਾਧੂ ਸੀ, ਉਸ ਪਾਸ ਇੱਕ ਕੀਮਤੀ ਰਤਨ ਸੀ। ਉਸ ਰਤਨ ਉਸਨੇ ਲੀਰਾਂ ਦੀ ਗੋਦੜੀ ਦੇ ਵਿੱਚ ਸੀਤਾ ਹੋਇਆ ਸੀ, ਕਿਉਂਕਿ ਜਿਹੜਾ ਸਾਡੇ ਕੋਲੇ ਧਨ ਹੁੰਦਾ ਨਾ, ਅਸੀਂ ਉਹਨੂੰ ਬੜੀ ਗੌਰ ਦੇ ਨਾਲ ਲੁਕੋ ਕੇ ਰੱਖੀਦਾ। ਹੁਣ ਕਈਆਂ ਕੋਲੇ ਪੌਂਡ ਹੁੰਦੇ ਐ, ਕਈਆਂ ਕੋਲੇ ਨੋਟ ਹੁੰਦੇ ਐ, ਕਈਆਂ ਕੋਲੇ ਗੁਰੂ ਪਿਆਰਿਓ ਆਨੇ ਹੁੰਦੇ ਐ। ਸਮੇਂ-ਸਮੇਂ ਅਨੁਸਾਰ ਅਸੀਂ ਉਹਨਾਂ ਨੂੰ ਲੁਕੋ ਕੇ ਰੱਖਿਆ। ਕਈ ਵਾਰ ਅਸੀਂ ਵੇਖਿਆ ਮਾਈਆਂ ਬੀਬੀਆਂ ਵੀ ਕਹਿੰਦੇ ਘੜਿਆਂ ਵਿੱਚ, ਡੱਬਿਆਂ ਦੇ ਵਿੱਚ ਲੁਕੋ ਕੇ ਮਾਇਆ ਦੱਬ ਕੇ ਰੱਖਦੇ ਨੇ। ਤੇ ਗੁਰੂ ਪਿਆਰਿਓ, ਐਸੇ ਤਰ੍ਹਾਂ ਹੀ ਉਹ ਸਾਧੂ ਨੇ ਉਹ ਰਤਨ ਜਿਹੜਾ ਸੀ ਉਹ ਗੋਦੜੀ ਦੇ ਵਿੱਚ ਸੀਤਾ ਹੋਇਆ ਸੀ।
ਤੇ ਇੱਕ ਚੋਰ ਉਹ ਸਾਧੂ ਦੇ ਨਾਲ ਰਸਤੇ ਵਿੱਚ ਮਿਲ ਗਿਆ ਜਾਂਦਿਆਂ ਹੋਇਆਂ, ਤੇ ਚੋਰ ਨੇ ਪੁੱਛਿਆ, ਸੰਤ ਜੀ ਕਿੱਥੇ ਜਾਣਾ ਹੈ? ਤੇ ਗੁਰੂ ਪਿਆਰਿਓ, ਆਪਾਂ ਜਿੱਥੇ ਵੀ ਜਾਣਾ ਹੋਵੇ ਆਪਦਾ ਟਿਕਾਣਾ ਦੱਸਦੇ ਹਾਂ। ਸੰਤਾਂ ਨੇ ਵੀ ਆਪਣਾ ਟਿਕਾਣਾ, ਕਹਿੰਦੇ ਅਸੀਂ ਬ੍ਰਹਮ ਬੂਟੇ ਖਾੜੇ ਜਾਣਾ। ਤੇ ਗੁਰੂ ਪਿਆਰੇ, ਚੋਰ ਕਹਿਣ ਲੱਗਾ, ਮੈਂ ਵੀ ਉੱਥੇ ਹੀ ਜਾਣਾ ਹੈ ਜੀ। ਰਸਤੇ ਵਿੱਚ ਇਕੱਠੇ ਤੁਰੇ ਜਾ ਰਹੇ ਸਨ। ਸਾਧੂ ਉਸ ਗੋਦੜੀ ਨੂੰ ਹਮੇਸ਼ਾ ਕੋਲ ਰੱਖਦੇ ਸਨ ਤੇ ਚੋਰ ਨੇ ਸਮਝ ਲਿਆ ਕਿ ਇਸ ਗੋਦੜੀ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਕੀਮਤੀ ਵਸਤੂ ਹੈ। ਕਹਿੰਦੇ ਤੁਰੇ ਜਾਂਦੇ ਇੱਕ ਥਾਂ ਰਾਤ ਕੱਟਣ ਲਈ ਦੋਵੇਂ ਠਹਿਰੇ ਤੇ ਚੋਰ ਨੇ ਆਪਣੇ ਪਾਸੋਂ ਥੋੜ੍ਹੀ ਜਿਹੀ ਮਾਇਆ ਦੇ ਕੇ ਸੰਤ ਨੂੰ ਕੁਝ ਖਾਣ ਵਾਸਤੇ ਦੁਕਾਨ ਤੇ ਭੇਜਿਆ ਤੇ ਸਾਧੂ ਗੋਦੜੀ ਨਾਲ ਹੀ ਚੁੱਕ ਕੇ ਲੈ ਗਿਆ। ਕਿਉਂਕਿ ਜਦੋਂ ਕਿਸੇ ਨੇ ਪਰਖ ਕਰਨੀ ਹੋਵੇ ਜਾਂ ਕਿਸੇ ਦਾ ਚੋਰ ਨੇ ਘਰ ਲੁੱਟਣਾ ਤੇ ਪਹਿਲਾਂ ਵੇਖਦਾ ਹੈ ਕਿ ਇਸ ਘਰ ਦੇ ਵਿੱਚ ਕੌਣ ਰਹਿੰਦਾ ਹੈ, ਕਿੰਨਾ ਕੁ ਮਾਲ ਪਿਆ ਹੈ। ਇਸ ਵਾਸਤੇ ਗੁਰੂ ਪਿਆਰਿਓ, ਜਦੋਂ ਉਹ ਗੋਦੜੀ ਚੁੱਕ ਕੇ ਲੈ ਗਿਆ ਦੁਕਾਨ ਤੋਂ, ਚੋਰ ਨੇ ਜਦੋਂ ਖਾਣ ਵਾਲੀਆਂ ਚੀਜ਼ਾਂ ਮੰਗਾਈਆਂ ਤੇ ਗੁਰੂ ਪਿਆਰਿਓ, ਵਸਤੂ ਨੂੰ ਚੁੱਕ ਕੇ ਚੋਰ ਨੇ ਸੰਤ ਜੀ ਨੂੰ ਕਿਹਾ, ਦੁਕਾਨ ਵਾਲੇ ਨੇ ਕੌਡੀ ਭਰ ਸੌਦਾ ਘੱਟ ਦਿੱਤਾ। ਹੁਣ ਗੁਰੂ ਪਿਆਰਿਓ, ਆਪਾਂ ਦੁਕਾਨ ਤੋਂ ਤੋਲਣ ਵਾਲਾ ਸਮਾਨ ਜਦੋਂ ਆਪਾਂ ਨੂੰ ਦਿੰਦੇ ਨੇ, ਕੰਡੇ ਵੱਲੇ ਧਿਆਨ ਹੁੰਦਾ ਹੈ। ਤੁਹਾਨੂੰ ਠੱਗ ਲਿਆ ਹੈ, ਜਾਓ ਛੇਤੀ ਦੁਕਾਨ ਤੇ, ਉਹ ਮੁੱਕਰ ਨਾ ਜਾਵੇ। ਸੰਤ ਗੋਦੜੀ ਚੁੱਕ ਕੇ ਭੱਜਣ ਲੱਗਾ। ਦੁਕਾਨ ਵੱਲ ਨੂੰ ਜੇ ਸੋਚ ਲੈਂਦਾ ਕਿ ਥੋੜ੍ਹਾ ਜਿਹਾ ਘੱਟ ਹੈ, ਕੀ ਫਰਕ ਪੈਂਦਾ, ਪਰ ਕਹਿੰਦੇ ਲੋਭ ਦੇ ਵਸ ਆ ਕੇ ਗੋਦੜੀ ਚੱਕ ਕੇ ਭੱਜਣ ਲੱਗਾ ਤੇ ਚੋਰ ਨੇ ਕਹਿ ਦਿੱਤਾ, ਕਹਿੰਦੇ ਇਸ ਗੋਦੜੀ ਨਾਲ ਦੇਰ ਲੱਗ ਜਾਵੇਗੀ, ਮੈਂ ਗੋਦੜੀ ਕੋਲ ਬੈਠਾ ਜਾਂਦਾ ਹਾਂ। ਸੰਤ ਗੋਦੜੀ ਰੱਖ ਕੇ ਚਲਾ ਗਿਆ। ਮਗਰੋਂ ਚੋਰ ਨੇ ਗੋਦੜੀ ਲੈ ਕੇ ਦੌੜ ਗਿਆ ਅਤੇ ਗੋਦੜੀ ਵਿੱਚੋਂ ਲਾਲ ਕੱਢ ਲਿਆ ਤੇ ਸੰਤ ਨੇ ਵਾਪਸ ਆ ਕੇ ਦੇਖਿਆ, ਨਾ ਗੋਦੜੀ ਤੇ ਨਾ ਹੀ ਉਹ ਚੋਰ ਸੀ। ਫਿਰ ਉੱਥੇ ਖਿਆਲ ਕੀਤਾ ਗੁਰੂ ਮਹਾਰਾਜ ਦੀ ਬਾਣੀ ਦਾ, ਕਹਿੰਦੇ ਕੌਡੀ ਭਰ ਘੱਟ ਸੌਦੇ ਪਿੱਛੇ ਕੀਮਤੀ ਲਾਲ ਗਵਾ ਲਿਆ। ਸਤਿਗੁਰਾਂ ਜੀ ਦੇ ਫਰਮਾਨ ਹਨ ਕਿ ਮਨੁੱਖ ਜਨਮ ਰੂਪੀ ਰਤਨ ਵਿਸ਼ੇ ਰੂਪ ਕੌਡੀਆਂ ਪਿੱਛੇ ਗਵਾ ਰਿਹਾ ਹੈ। ਇਹ ਪ੍ਰਮਾਤਮਾ ਨੇ ਚੋਰ ਅਤੇ ਸਾਧੂ ਦੀ ਕਥਾ ਦੁਆਰਾ ਸਾਨੂੰ ਸਮਝਾਇਆ। ਇਹ ਸਰੀਰ ਨੂੰ ਸਮਝਾਇਆ ਕਿ ਸਮਝ ਭਾਈ, ਤੂੰ ਕੌਡੀਆਂ ਦੇ ਬਦਲੇ ਆਪਦਾ ਸਮਾਂ ਗਵਾਈ ਜਾਂਦਾ, ਵਿਸ਼ਿਆਂ ਵਿਕਾਰਾਂ ਧੀਆਂ ਪੁੱਤਰਾਂ ਪਿੱਛੇ ਧਨ ਦੌਲਤਾਂ ਪਿੱਛੇ ਲੱਗ ਕੇ ਉਸ ਪਰਮਾਤਮਾ ਤੋਂ ਵਿਛੜਿਆ ਹੋਇਆ ਜਿਹੜਾ ਤੈਨੂੰ ਮਹਾਰਾਜ ਨੇ ਰਤਨ ਜਨਮ ਦਿੱਤਾ, ਇਸ ਨੂੰ ਕੌਡੀਆਂ ਦੇ ਬਦਲ ਨਾ ਗਵਾਓ। ਤੇ ਮਹਾਰਾਜ ਕਹਿੰਦੇ ਸਵਾਸਾਂ ਦਾ ਅਲੰਕਾਰ, ਇਹ ਸਵਾਸ ਜਿਹੜੇ ਨੇ ਸਾਡੇ ਰਤਨਾਂ ਵਰਗੇ ਨੇ। ਮਹਾਰਾਜ ਨੇ ਰਤਨ ਬਖਸ਼ਿਸ਼ ਕੀਤੇ ਨੇ ਤੁਹਾਨੂੰ ਭਾਈ, ਜਿੰਨਾ ਚਿਰ ਸਵਾਸ ਨੇ ਓਨਾ ਚਿਰ ਤੁਹਾਡੇ ਸਰੀਰ ਦਾ ਮੁੱਲ ਹੈ, ਇਹ ਹੀਰਿਆਂ ਤੋਂ ਮਹਿੰਗਾ ਹੈ। ਮਹਾਰਾਜ ਕਹਿੰਦੇ ਇੱਕ ਜ਼ਮੀਂਦਾਰ ਦਾ ਨਦੀ ਨਾਲ ਖੇਤ ਸੀ ਤੇ ਉਸ ਵਿੱਚ ਉਸ ਨੇ ਬਾਜਰਾ ਬੀਜ ਲਿਆ। ਉਹ ਜਾਨਵਰਾਂ ਨੂੰ ਉਡਾਉਣ ਵਾਸਤੇ ਘੁਮਾਨੀ ਲੈ ਕੇ ਤੇ ਗੁਲੇਲੇ ਬਣਾ ਕੇ ਪੰਛੀਆਂ ਦੇ ਮਾਰਦਾ ਸੀ। ਕੋਈ ਗਲੇਲ ਬਣਾ ਲੈਂਦਾ, ਕੋਈ ਐਰਗਨ ਲੈ ਕੇ ਗੁਰੂ ਪਿਆਰਿਓ ਉਹਨਾਂ ਦੇ ਨਾਲ ਸ਼ਿਕਾਰ ਕਰਦਾ। ਤੇ ਉਹ ਗਲੇਲੇ ਕਹਿੰਦੇ ਨਦੀ ਦੇ ਵਿੱਚ ਜਾ ਡਿੱਗਿਆ ਕਰਦੇ ਸਨ। ਤੇ ਗਲੇਲੇ ਵੱਟਣ ਵਾਸਤੇ ਇੱਕ ਦਿਨ ਜਦ ਉਹ ਮਿੱਟੀ ਪੁੱਟ ਰਿਹਾ ਸੀ ਤਾਂ ਉਸ ਨੂੰ ਇੱਕ ਲਾਲਾਂ ਦੀ ਭਰੀ ਹੋਈ ਮਟਕੀ ਮਿਲੀ। ਗੁਰੂ ਮਹਾਰਾਜ ਨੇ ਉਹਨੂੰ ਮੌਕਾ ਦਿੱਤਾ ਸੀ ਸਮਝਣ ਵਾਸਤੇ, ਪਰ ਕਹਿੰਦੇ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਕੁਛ ਨਾ ਨਾ ਹੋਵੇ, ਸਤਿਗੁਰੂ ਵੀ ਉਹਨਾਂ ਨੂੰ ਬਖਸ਼ਿਸ਼ਾਂ ਕਰਦਾ, ਪਰ ਉਹਨਾਂ ਬਖਸ਼ਿਸ਼ਾਂ ਨੂੰ ਉਹ ਪ੍ਰਾਪਤ ਨਹੀਂ ਕਰ ਸਕਦੇ। ਜ਼ਿਮੀਂਦਾਰ ਦਾ ਬੜਾ ਖੁਸ਼ ਹੋਇਆ ਕਿ ਅੱਗੇ ਵੱਟੇ ਗੁਲੇਲੇ ਬਣਾਉਣ ਵਾਸਤੇ ਮਿੱਟੀ ਦੇ ਬਣਾਉਣੇ ਪੈਂਦੇ ਸੀ, ਹੁਣ ਵੱਟੇ ਵਟਾਏ ਗੁਲੇਲੇ ਜਿਹੜੇ ਮਿਲ ਗਏ ਹਨ, ਉਸ ਨੇ ਉਸ ਲਾਲਾਂ ਨੂੰ, ਉਸ ਹੀਰਿਆਂ ਨੂੰ, ਉਹਨਾਂ ਰਤਨਾਂ ਨੂੰ ਸਮਝਿਆ ਨਹੀਂ। ਉਸ ਨੇ ਇੱਕ ਇੱਕ ਕਰਕੇ ਸਾਰੇ ਚਲਾ ਦਿੱਤੇ, ਉਹ ਸਭ ਨਦੀ ਦੇ ਵਿੱਚ ਡਿੱਗ ਪਏ, ਕਿਉਂਕਿ ਖੂਹ ਦੀ ਮਿੱਟੀ ਖੂਹ ਦੇ ਵਿੱਚ ਹੀ ਲੱਗ ਜਾਂਦੀ ਹੈ। ਇੱਕ ਲਾਲ ਬਾਕੀ ਰਹਿੰਦਾ ਸੀ।
ਉਸ ਦੀ ਘਰਵਾਲੀ ਪ੍ਰਸ਼ਾਦਾ ਲੈ ਕੇ ਆਈ ਤੇ ਉਸਨੇ ਲਾਲ ਸੋਹਣਾ ਜਾਣ ਕੇ ਰੱਖ ਲਿਆ। ਉਸ ਲਾਲ ਨੂੰ ਲੈ ਕੇ ਘਰ ਜਾ ਰਹੀ ਸੀ ਤਾਂ ਰਸਤੇ ਵਿੱਚ ਜੋਹਰੀ ਦੀ ਦੁਕਾਨ ਸੀ ਤੇ ਜੋਹਰੀ ਨੇ ਲਾਲ ਦੀਆਂ ਚਮਕਾਂ ਵੇਖ ਕੇ ਬਹੁਤ ਕੀਮਤੀ ਜਾਣ ਕੇ ਸੀਸ ਝੁਕਾ ਦਿੱਤਾ ਤੇ ਉਸ ਜੋਹਰੀ ਨੇ ਇਸ ਦਾ ਮੁੱਲ ਪੁੱਛਿਆ ਤਾਂ ਉਸਨੇ ਉਸ ਦੇ ਵੱਟੇ ਸੀਸ ਮਹਿਲ, ਘੋੜੇ ਆਦਿਕ ਉਸ ਨੂੰ ਦਿੱਤੇ, ਜ਼ਿਮੀਂਦਾਰ ਧਨ ਦੌਲਤਾਂ ਦਿੱਤੀਆਂ। ਜਦ ਵਾਪਸ ਘਰ ਆਇਆ ਤਾਂ ਸਾਰੀ ਗੱਲ ਸੁਣ ਕੇ ਉਸਨੇ ਇੰਨਾ ਪਛਤਾਪ ਕੀਤਾ, ਪੂਰੀ ਲਾਲਾਂ ਦੀ ਮਟਕੀ ਨਦੀ ਦੇ ਵਿੱਚ ਸੁੱਟ ਦਿੱਤੀ ਅਤੇ ਸੀਸ ਮਹਿਲ ਨਾਲ ਸਿਰ ਮਾਰ ਮਾਰ ਕੇ ਮਰ ਗਿਆ, ਕਿਉਂਕਿ ਫਿਰ ਬਾਅਦ ਦੇ ਵਿੱਚ ਪਛਤਾਵਾ ਹੁੰਦਾ। ਤੇ ਗੁਰੂ ਮਹਾਰਾਜ ਕਹਿੰਦੇ, ਭਾਈ ਇਹ ਤੈਨੂੰ ਲਾਲਾਂ ਵਾਲਾ ਸਰੀਰ ਜਿਹੜਾ ਇਹ ਰਤਨਾਂ ਵਾਲਾ ਸਰੀਰ ਦਿੱਤਾ ਮਹਾਰਾਜ ਨੇ, ਇੱਕ ਇੱਕ ਸਵਾਸ ਤੇਰਾ ਲੱਖਾਂ ਕਰੋੜਾਂ ਦਾ ਹੈ, ਪਰ ਇਹਨੂੰ ਐਵੇਂ ਨਾ ਜਾਈਂ ਗਵਾ, ਕੌਡੀਆਂ ਬਦਲੇ ਨਾ ਛੱਡ। ਤੇ ਗੁਰੂ ਮਹਾਰਾਜ ਕਹਿੰਦੇ, ਸੋ ਐਸੇ ਪ੍ਰਕਾਰ ਕਾਲ ਚੱਕਰ ਨਦੀ ਦਾ ਪ੍ਰਵਾਹ ਹੈ, ਇਸ ਦੇ ਕਿਨਾਰੇ ਮਨੁੱਖਾ ਜਨਮ ਮਟਕੀ ਸਵਾਸਾਂ ਰੂਪੀ ਲਾਲਾਂ ਦੀ ਭਰੀ ਹੋਈ ਹੈ। ਪੰਜ ਵਿਸੇ ਬਾਜਰੇ ਦਾ ਖੇਤ ਹੈ ਅਤੇ ਗ੍ਰਹਿਸਤ ਪਰਿਵਾਰ ਬਾਜਰੇ ਦਾ ਖੇਤ ਹੈ। ਇਸ ਦੀ ਰਾਖੀ ਵਾਸਤੇ ਸਾਰੇ ਸਵਾਸ ਦੇਹ ਅਧਿਆਸ ਮੰਨੇ ਨੇ ਬੈਠ ਕੇ ਪੰਜ ਇੰਦਰੀਆਂ ਦੀ ਗੁਲੇਲ ਅਥਵਾ ਗੋਪੀਏ ਰਾਹੀਂ ਚਲਾ ਚਲਾ ਕੇ ਸ਼ਬਦ ਸਪਰਸ ਰੂਪ ਰਸ ਗੰਧ ਭੈੜੇ ਕੰਮਾਂ ਵਿੱਚ ਗਵਾ ਦਿੱਤੇ। ਸੁੱਧ ਬੁੱਧੀ ਪ੍ਰੇਰ ਕੇ ਜੀਵ ਰੂਪੀ ਜੱਟ ਨੂੰ ਸਾਧ ਸੰਗਤ ਵਿੱਚ ਲੈ ਕੇ ਆਈ, ਉੱਥੇ ਸੰਗਤ ਕੀਤੀ, ਮਰਨ ਪਿੱਛੋਂ ਪਰਲੋਕ ਵਿੱਚ ਗਿਆ ਤਾਂ ਉਹਨਾਂ ਸਾਧ ਸੰਗਤ ਵਿੱਚ ਗੁਜ਼ਾਰੇ ਸਵਾਸਾਂ ਦਾ ਮੁੱਲ ਬਹੁਤ ਪੈਂਦਾ ਦੇਖ ਕੇ ਅਫਸੋਸ ਕੀਤਾ ਤੇ ਫਿਰ ਉੱਥੇ ਬਚਨ ਕੀਤਾ ਮਹਾਰਾਜ ਦੀ ਬਾਣੀ ਨੇ, ਵੱਡੇ ਭਾਗ ਰਤਨ ਜਨਮ ਪਾਇਆ। ਇਹ ਵੱਡੇ ਭਾਗਾਂ ਦੇ ਨਾਲ ਰਤਨ ਜਨਮ, ਸਵਾਸਾਂ ਦੀ ਪੂੰਜੀ ਜਿਹੜੀ ਹੈ ਸਰੀਰ ਮਿਲਦਾ। ਮਹਾਰਾਜ ਕਹਿੰਦੇ ਨੇ, ਭਾਈ ਤੈਨੂੰ ਸਾਰੀਆਂ ਜੂਨੀਆਂ ਦਾ ਸਰਦਾਰ ਬਣਾਇਆ।
ਤੇ ਪਰ ਤੂੰ ਫੇਰ ਵੀ ਭੈ ਦੇ ਵਿੱਚ ਅਵਰ ਜੌਨ ਤੇਰੀ ਪਹਿਨਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਕਹਿੰਦੇ ਤੈਨੂੰ ਸਰਦਾਰ ਬਣਾਇਆ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਹੇ ਮਨੁੱਖ, ਸਾਰੀਆਂ ਜੂਨੀਆਂ ਤੇਰਾ ਪਾਣੀ ਭਰਨ ਵਾਲੀਆਂ ਨੇ, ਤੇਰੇ ਅਧੀਨ ਗੁਲਾਮ ਹੋ ਕੇ ਨੌਕਰ ਹਨ। ਐ ਸ੍ਰਿਸ਼ਟੀ ਅੰਦਰ ਸਾਰੀਆਂ ਜੂਨਾਂ ਉੱਪਰ ਤੇਰੀ ਸਿਕਦਾਰੀ ਹੈ, ਕਾਇਮ ਕੀਤੀ ਹੈ। ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ, ਇਹ ਬੜਾ ਹੀ ਦੁਰਲੱਭ ਹੈ। ਕਬੀਰ ਸਾਹਿਬ ਮਹਾਰਾਜ ਕਹਿ ਰਹੇ ਨੇ, ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਲ ਫਲ ਪਾਕੈ ਭੋਇ ਗਿਰਹਿ, ਬਹੁਰ ਨਾ ਲਾਗੇ ਡਾਰ। ਤੇ ਗੁਰੂ ਪਿਆਰਿਓ, ਜਦੋਂ ਇੱਕ ਵਾਰੀ ਸਰੀਰ ਚਲਾ ਜਾਵੇ, ਸਵਾਸਾਂ ਦੀ ਪੂੰਜੀ ਖਤਮ ਹੋ ਜਾਵੇ, ਫਿਰ ਇਹ ਸਰੀਰ ਕਿਸੇ ਕੰਮ ਨਹੀਂ ਆਉਂਦਾ। ਜਿਸ ਤਰ੍ਹਾਂ ਬਾਗ ਵਿੱਚ ਫਲਦਾਰ ਬੂਟੇ ਨੂੰ ਫਲ ਟੁੱਟ ਕੇ ਡਿੱਗ ਪੈਂਦਾ ਹੈ, ਤਾਂ ਫਿਰ ਐਸੇ ਬਾਗ ਵਿੱਚ ਉਸੇ ਬੂਟੇ ਨੂੰ ਉਸੇ ਟਾਹਣੀ ਤੇ ਨਹੀਂ ਲੱਗ ਸਕਦਾ। ਇਸ ਤਰ੍ਹਾਂ ਮਨੁੱਖਾ ਜਨਮ ਬਾਰ-ਬਾਰ ਨਹੀਂ ਮਿਲਦਾ, ਬਹੁਤ ਮੁਸ਼ਕਲਾਂ ਬਾਅਦ ਮਿਲਦਾ ਹੈ। ਮਨੁੱਖਾ ਜਨਮ ਦੀ ਪ੍ਰਾਪਤੀ ਤੋਂ ਪਹਿਲਾਂ ਜੀਵ ਪਤਾ ਨਹੀਂ ਕਿੰਨੀਆਂ ਜੂਨਾਂ ਦੇ ਵਿੱਚ ਭਟਕਦਾ ਆਇਆ ਹੈ। ਮਹਾਰਾਜ ਗੁਰਬਾਣੀ ਦੁਆਰਾ ਦੱਸਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਾ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੇਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆਂ, ਚਿਰੰਕਾਲ ਇਹ ਦੇਹ ਸਰਜੀਆਂ। ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਕਈ ਜਨਮਾਂ ਵਿੱਚ ਕੀੜੇ ਪਤੰਗੇ, ਹਾਥੀ ਮੱਛੀ, ਹਰਨ ਪੰਛੀ ਸਰਪ, ਘੋੜੇ ਬੈਲ ਬਣਨ ਤੋਂ ਬਾਅਦ ਹੀ ਚਿਰੰਕਾਲ ਬਾਅਦ ਦੇਹ ਪ੍ਰਾਪਤ ਹੋਈ। ਤੂੰ ਐਸੇ ਹੀ ਜਨਮ ਵਿੱਚ ਵਾਹਿਗੁਰੂ ਨੂੰ ਪ੍ਰਾਪਤ ਕਰ ਲੈ, ਕਿਉਂਕਿ ਮਨੁੱਖਾ ਜਨਮ ਵਾਹਿਗੁਰੂ ਨੂੰ ਮਿਲਣ ਨੂੰ ਤੈਨੂੰ ਵਾਰੀ ਮਿਲੀ ਹੈ। ਮਹਾਰਾਜ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪ ਲੈ, ਸਿਮਰਨ ਕਰ ਲੈ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਸਾਰ ਲਗੈ ਅਨ ਲਾਲਚ ਬਿਰਥਾ ਜਨਮ ਪ੍ਰਾਣੀ।
ਮਹਾਰਾਜ ਬਾਣੀ ਦੁਆਰਾ ਕਹਿੰਦੇ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਖੜੇ, ਸਭ ਮੁਕਦੀ ਚੱਲੀ ਰੈਣ। ਮਹਾਰਾਜ ਕਹਿੰਦੇ ਨੇ, ਭਾਈ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਣ ਕੀ ਬਰੀਆਂ, ਸਿਮਰਤ ਕਹਾ ਨਹੀਂ। ਹਜੂਰ ਬਖਸ਼ਿਸ਼ ਕਰਦੇ ਨੇ, ਸਮਝਾਉਂਦੇ ਨੇ ਕਿ ਇਹ ਅਮੋਲਕ ਜਾਂ ਮਨੁੱਖਾ ਜਨਮ ਰੂਪੀ ਜ਼ਿੰਦਗੀ ਤੇਰੀ ਬੀਤਦੀ ਜਾ ਰਹੀ ਹੈ, ਪਰ ਤੂੰ ਇਸ ਵੱਲ ਕਦੇ ਧਿਆਨ ਨਾਲ ਵੇਖਿਆ ਨਹੀਂ, ਪਰਮਾਤਮਾ ਦਾ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ। ਗੁਰੂ ਪਿਆਰਿਓ, ਗੁਰੂ ਮਹਾਰਾਜ ਕਮਲ ਮੁਨੀ ਬੜਾ ਵੱਡ ਸ਼ਾਸਤਰ ਕਰਤਾ ਸੀ, ਇੰਨਾ ਗਿਆਨੀ ਸੀ ਕਿ ਆਪਣੇ ਬੁੱਢੇ ਵੇਲੇ ਆਪਣੇ ਸਾਰੇ ਸਿੱਖ ਸੇਵਕਾਂ ਨੂੰ ਉਸਨੇ ਬੜੇ ਮਾਣ ਨਾਲ ਕਿਹਾ ਕਿ ਜਦੋਂ ਮੈਂ ਮਰਾਂਗਾ ਤਾਂ ਮੇਰੇ ਸਾਰੇ ਆਸ਼ਰਮ ਦੇ ਘੜਿਆਲ ਆਪਣੇ ਆਪ ਖੜਕਣਗੇ, ਮੇਰੇ ਆਸ਼ਰਮ ਦੇ ਸ਼ੰਖ ਆਪਣੇ ਆਪ ਵੱਜਣ ਸ਼ੁਰੂ ਹੋ ਜਾਣਗੇ। ਮੇਰੇ ਮਰਨ ਤੋਂ ਬਾਅਦ ਮੇਰੇ ਮੁਕਤ ਹੋਣ ਦੀ ਇਹ ਨਿਸ਼ਾਨੀ ਹੋਵੇਗੀ ਕਿ ਸਾਰੇ ਘੜਿਆਲ ਆਪਣੇ ਆਪ ਵੱਜਣਗੇ। ਸਾਰੇ ਸਿੱਖ ਸੇਵਕ ਬੜੇ ਅਚੰਭੇ ਵਿੱਚ ਸਨ ਕਿ ਅੱਜ ਤੱਕ ਕਿਸੇ ਦੀ ਮੌਤ ਵੇਲੇ ਇਸ ਤਰ੍ਹਾਂ ਹੋਇਆ ਨਹੀਂ, ਪਰ ਸਾਡਾ ਗੁਰੂ ਕਮਲ ਪੂਰਨ ਗੁਰੂ ਹੈ, ਇਸ ਦਾ ਕਿਹਾ ਝੂਠ ਨਹੀਂ ਹੋ ਸਕਦਾ। ਇਹ ਕਹਿੰਦਾ ਹੈ ਉਹ ਹੁੰਦਾ ਹੈ। ਇਸੇ ਤਰ੍ਹਾਂ ਸਭ ਨੂੰ ਪਤਾ ਲੱਗ ਗਿਆ ਕਿ ਕਪਿਲ ਮੁਨੀ ਨੇ ਕੀ ਕਿਹਾ। ਸਮਾਂ ਬੀਤਣ ਲੱਗਾ। ਇੱਕ ਦਿਨ ਦੀ ਘਟਨਾ ਕਿ ਬੁੱਢਾ ਕਪਿਲ ਆਪਣੇ ਆਸ਼ਰਮ ਦੇ ਵਿੱਚ ਸਰਦੀਆਂ ਦੇ ਸੂਰਜ ਦੀ ਧੁੱਪ ਵਿੱਚ ਮੰਜਾ ਡਾਹੀ ਇਕੱਲਾ ਬੈਠਾ ਸੀ। ਅਚੇਤ ਹੀ ਇੱਕ ਮਿਰਗ ਦਾ ਮਾਸੂਮ ਬੱਚਾ ਜੰਗਲ ਵਿੱਚੋਂ ਭਟਕਿਆ ਹੋਇਆ ਕਪਿਲ ਦੇ ਸਾਹਮਣੇ ਆ ਖਲੋਤਾ ਤੇ ਬੱਚਾ ਬਹੁਤ ਹੀ ਮਾਸੂਮ, ਬਿਲਕੁਲ ਅਜੇ 5-10 ਦਿਨਾਂ ਦਾ ਸੀ। ਸ਼ਾਇਦ ਕਿਸੇ ਸ਼ਿਕਾਰੀ ਨੇ ਇਸ ਦੀ ਮਾਂ ਨੂੰ ਮਾਰ ਦਿੱਤਾ ਹੋਵੇ। ਬੱਚਾ ਇੰਨਾ ਛੋਟਾ ਸੀ ਕਿ ਦੁੱਧ ਤੋਂ ਬਿਨਾਂ ਬਚ ਨਹੀਂ ਸਕਦਾ ਸੀ। ਬੁੱਢੇ ਕਪਿਲ ਨੇ ਉਸ ਮਾਸੂਮ ਬੱਚੇ ਨੂੰ ਪਕੜਿਆ, ਪਿਆਰ ਨਾਲ ਉਸ ਦੇ ਸਿਰ ਤੇ ਹੱਥ ਫੇਰਨ ਲੱਗਾ। ਆਸ਼ਰਮ ਵਿੱਚੋਂ ਦੁੱਧ ਮੰਗਵਾ ਕੇ ਉਸ ਬੱਚੇ ਨੂੰ ਪਿਲਾਇਆ ਗਿਆ ਤੇ ਫਿਰ ਉਸ ਬੱਚੇ ਨੂੰ ਕਪਿਲ ਨੇ ਆਪਣੇ ਆਸ਼ਰਮ ਵਿੱਚ ਹੀ ਰੱਖ ਲਿਆ।
ਉਸ ਮਿਰਗ ਦੇ ਬੱਚੇ ਨਾਲ ਕਪਲ ਦਾ ਮੋਹ ਵਧਣਾ ਸ਼ੁਰੂ ਹੋ ਗਿਆ। ਬੁੱਢਾ ਕਪਲ ਉਸ ਬੱਚੇ ਨੂੰ ਬੜੇ ਮੋਹ ਨਾਲ ਖਵਾਉਂਦਾ ਪਿਆਉਂਦਾ ਸੀ ਅਤੇ ਨਹਾਉਂਦਾ ਵੀ ਸੀ। ਉਹ ਬੱਚਾ ਹੁਣ ਕਪਲ ਦੇ ਪੈਰਾਂ ਤੇ ਆਪਣਾ ਸਿਰ ਰੱਖ ਕੇ ਸੌਂਦਾ ਸੀ। ਬੜੇ ਲਗਾਓ ਨਾਲ ਬੁੱਢੇ ਕਪਲ ਨੇ ਉਸ ਹਿਰਨੀ ਦੇ ਮਾਸੂਮ ਬੱਚੇ ਦੀ ਦੇਖ ਰੇਖ ਕਰਨੀ ਆਰੰਭ ਕੀਤੀ। ਇੱਕ ਦਿਨ ਐਸਾ ਆਇਆ ਕਿ ਬੁੱਢੇ ਕਪਲ ਕੋਲੋਂ ਬਿਮਾਰੀ ਦੇ ਬੁਢਾਪੇ ਦੇ ਆਲਮ ਕਰ ਆਪਣੇ ਬਿਸਤਰ ਤੋਂ ਉੱਠਿਆ ਨਾ ਗਿਆ। ਕਪਲ ਨੂੰ ਲੱਗਿਆ ਕਿ ਇਹ ਮੇਰਾ ਸਰੀਰ ਹੁਣ ਮੇਰਾ ਸਾਥ ਛੱਡਦਾ ਜਾਂਦਾ ਹੈ, ਸ਼ਾਇਦ ਹੁਣ ਮੈਂ ਬਿਸਤਰ ਤੋਂ ਉੱਠ ਵੀ ਨਾ ਸਕਾਂ। ਕਪਲ ਮੁਨੀ ਸੋਚਣ ਲੱਗਾ ਕਿ ਹੋਰ ਤਾਂ ਠੀਕ ਹੈ, ਪਰ ਜੇ ਮੈਂ ਸਰੀਰ ਛੱਡ ਗਿਆ ਤਾਂ ਇਸ ਹਿਰਨ ਦੇ ਮਾਸੂਮ ਬੱਚੇ ਦੀ ਦੇਖ ਰੇਖ ਕੌਣ ਕਰੇਗਾ? ਕਪਲ ਮੁਨੀ ਦੇ ਸਾਰੇ ਸਿੱਖ ਸੇਵਕ ਕਪਲ ਨੂੰ ਬਿਸਤਰ ਵਿੱਚ ਪਿਆ ਦੇਖ ਕੇ ਇਕੱਠੇ ਹੋ ਗਏ ਤੇ ਕਪਲ ਆਪਣੇ ਆਖਰੀ ਸਾਹ ਗਿਣ ਰਿਹਾ ਸੀ, ਪਰ ਅੰਤ ਸਮੇਂ ਸੋਚਦਾ ਹੈ ਕਿ ਹੋਰ ਤਾਂ ਸਭ ਠੀਕ ਹੈ, ਪਰ ਇਸ ਮਾਸੂਮ ਬੱਚੇ ਨੂੰ ਪਤਾ ਨਹੀਂ ਮੇਰੇ ਤੋਂ ਬਾਅਦ ਕੋਈ ਸੰਭਾਲੇਗਾ ਕਿ ਨਹੀਂ। ਇਹ ਚਿੰਤਾ ਵਿੱਚ ਹੀ ਕਪਲ ਮੁਨੀ ਦੇ ਸਵਾਸ ਟੁੱਟ ਗਏ, ਨਿਕਲ ਗਏ ਗੁਰੂ ਪਿਆਰਿਓ। ਤੇ ਹੁਣ ਕਪਲ ਮੁਨੀ ਤਾਂ ਚਲਾ ਗਿਆ, ਪਰ ਸਾਰੇ ਸਿੱਖ ਸੇਵਕ ਆਸ਼ਰਮ ਦੇ ਸੰਖਾਂ ਦੇ ਤੇ ਘੜਿਆਲ ਵੱਲ ਦੇਖਣ ਲੱਗੇ ਕਿ ਉਹ ਆਪਣੇ ਆਪ ਵੱਜਣਗੇ, ਪਰ ਕੋਈ ਘੜਿਆਲ ਨਾ ਵੱਜਿਆ, ਨਾ ਹੀ ਕਿਸੇ ਸੰਖ ਵਿੱਚੋਂ ਆਵਾਜ਼ ਆਈ। ਸਾਰੇ ਚੇਲੇ ਬੜੇ ਦੁਖੀ ਹੋ ਕੇ ਇਹ ਘੜਿਆਲ ਤੇ ਸੰਖ ਵੱਜਦੇ ਕਿਉਂ ਨਹੀਂ? ਕਿਉਂਕਿ ਸਭ ਸਿੱਖ ਸੇਵਕਾਂ ਨੂੰ ਪੂਰਨ ਭਰੋਸਾ ਸੀ ਕਿ ਸਾਡਾ ਗੁਰੂ ਕਪਲ ਮੁਨੀ ਪੂਰਨ ਗੁਰੂ ਹੈ ਅਤੇ ਉਹ ਜਨਮ ਮਰਨ ਦਾ ਪੂਰਾ ਗਿਆਨੀ ਹੈ, ਉਸ ਦਾ ਕਿਹਾ ਹੋਇਆ ਕਦੇ ਝੂਠ ਨਹੀਂ ਹੋ ਸਕਦਾ। ਇਹ ਘੜਿਆਲ ਤੇ ਸੰਖ ਜ਼ਰੂਰ ਵੱਜਣਗੇ। ਕਈ ਦਿਨਾਂ ਤੱਕ ਸਾਰੇ ਸਿੱਖ ਸੇਵਕ ਕਪਲ ਦੀ ਲਾਸ਼ ਰੱਖ ਕੇ ਸੋਗ ਮਨਾਉਂਦੇ ਰਹੇ ਅਤੇ ਆਸ਼ਰਮ ਦੇ ਸੰਖਾਂ ਤੇ ਘੜਿਆਲਾਂ ਦੀ ਤਰਫ ਦੇਖਦੇ ਰਹੇ ਕਿ ਕਦੇ ਵੱਜਣਗੇ। ਇਹ ਕਥਾ ਬੜੀ ਵੱਡੀ, ਪਰ ਮੈਂ ਇੱਥੇ ਹੀ ਮੁੱਕਦੀ ਗੱਲ ਕਰ ਦਿਆਂ ਕਿ ਅਖੀਰ ਉੱਥੇ ਨਾਰਦ ਪਹੁੰਚਿਆ। ਉਸ ਨੇ ਕਪਲ ਮੁਨੀ ਦੇ ਸਾਰੇ ਸਿੱਖ ਸੇਵਕਾਂ ਨੂੰ ਦੱਸਿਆ ਕਿ ਇਹ ਘੜਿਆਲ ਤੇ ਸੰਖ ਨਹੀਂ ਵੱਜਣੇ। ਚੇਲੇ ਕਹਿਣ ਲੱਗੇ, ਇਹ ਹੋ ਨਹੀਂ ਸਕਦਾ, ਕਿਉਂਕਿ ਸਾਡਾ ਗੁਰੂ ਸਾਨੂੰ ਕਹਿ ਕੇ ਗਿਆ ਹੈ, ਮੇਰੀ ਮੁਕਤੀ ਦੀ ਇਹ ਨਿਸ਼ਾਨੀ ਹੋਵੇਗੀ, ਆਸ਼ਰਮ ਦੇ ਸਾਰੇ ਘੜਿਆਲ ਵੱਜਣਗੇ, ਆਪਣੇ ਆਪ ਵੱਜਣਗੇ। ਸਾਡਾ ਗੁਰੂ ਕਪਲ ਮੁਨੀ ਸੀ ਤੇ ਹੋ ਨਹੀਂ ਸਕਦਾ ਉਸ ਦਾ ਕਿਹਾ ਹੋਇਆ ਪੂਰਾ ਹੋਵੇ।
ਨਾਰਦ ਨੇ ਸਮਝਿਆ ਕਿ ਇਹ ਘੜਿਆਲ ਸੰਖ ਤਾਂ ਹੀ ਵੱਜਣੇ ਤੇ ਤੁਹਾਡਾ ਗੁਰੂ ਮੁਕਤ ਹੋਇਆ ਹੋਵੇ, ਪਰ ਉਹ ਮੁਕਤ ਨਹੀਂ ਹੋਇਆ, ਬਲਕਿ ਕਿਸੇ ਹਰਨੀ ਦੇ ਗਰਭ ਵਿੱਚ ਹਿਰਨ ਬਣ ਕੇ ਚਲਾ ਗਿਆ ਹੈ। ਹੁਣ ਕਪਲ ਦੀ ਲਾਸ਼ ਦੁਆਲੇ ਘੜਿਆਲ ਤੇ ਵੱਜਣੇ ਦੀ ਆਸ ਵਿੱਚ ਬੈਠੇ ਰਹਿਣ ਬੇਵਕੂਫੀ ਹੈ। ਹੁਣ ਇਸ ਲਾਸ਼ ਦਾ ਸੰਸਕਾਰ ਕਰ ਦਿਓ। ਅਖੀਰ ਤੇ ਸਾਰੇ ਸਿੱਖ ਸੇਵਕਾਂ ਨੂੰ ਇਹ ਯਕੀਨ ਕਰਨਾ ਪਿਆ ਕਿ ਉਹਨਾਂ ਦਾ ਗੁਰੂ ਕਪਲ ਮੁਕਤ ਨਹੀਂ ਹੋਇਆ। ਹੁਣ ਕਪਲ ਮੁਨੀ ਦੀ ਸੂਰਤ ਨੂੰ ਹੋਰ ਕਿਸੇ ਨੇ ਨਹੀਂ ਰੋਕਿਆ, ਕੇਵਲ ਇਸ ਮਿਰਗ ਦੇ ਬੱਚੇ ਦੀ ਮੋਹ ਦੀ ਤੰਦ ਨੇ ਉਸ ਦੀ ਸੁਰਤ ਨੂੰ ਬੰਧਨ ਪਾ ਲਿਆ। ਹੋਰ ਬੰਧਨ ਸਾਰੇ ਹੀ ਕਪਲ ਦੇ ਇੱਕ ਇੱਕ ਕਰਕੇ ਤੋੜ ਦਿੱਤੇ ਸਨ, ਪਰ ਮੋਹ ਦੇ ਬੰਧਨ ਨੇ ਬਾਰ ਤੰਦ ਬਣ ਕੇ ਸੁਰਤ ਨੂੰ ਬੰਨ੍ਹ ਲਿਆ। ਤੇ ਹੁਣ ਜੇ ਵਿਚਾਰ ਕੀਤੀ ਜਾਵੇ ਤਾਂ ਕਪਲ ਨੂੰ ਇੱਕ ਮਿਰਗ ਦੇ ਬੱਚੇ ਦਾ ਮੋਹ ਹੀ ਮੁਕਤ ਨਹੀਂ ਹੋਣ ਦਿੰਦਾ, ਤੇ ਅਸੀਂ ਤਾਂ ਪਤਾ ਨਹੀਂ ਕਿੰਨੇ ਮੋਹ ਵਿੱਚ ਗਰਸੇ ਹੋਏ ਹਾਂ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹ ਡੂਬੀਅਲੈ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਗੁਰੂ ਪਿਆਰਿਓ, ਜਿਹੜਾ ਮੋਹ ਹੁੰਦਾ ਇਹ ਕਿਸੇ ਨੂੰ ਨਿਕਲਣ ਨਹੀਂ ਦਿੰਦਾ, ਤੇ ਜਦੋਂ ਮੋਹ ਪੈ ਜਾਵੇ ਤੇ ਗੁਰੂ ਕਿਰਪਾ ਕਰ ਦਿੰਦਾ, ਮੋਹ ਟੁੱਟਣ ਦੇ ਜਾਲ ਜਿਹੜੇ ਤੋੜ ਸਕਦਾ। ਪਰ ਅਸੀਂ ਸੰਸਾਰਕ ਮੋਹ ਦੇ ਵਿੱਚ ਪਏ ਹੋਏ ਹਾਂ। ਗੁਰੂ ਮਹਾਰਾਜ ਦੀ ਬਾਣੀ ਤੇ ਭਰੋਸਾ ਨਹੀਂ ਕਰਦੇ, ਸਿਮਰਨ ਤੇ ਭਰੋਸਾ ਨਹੀਂ ਹੁੰਦਾ, ਪਰ ਜਿੰਨਾ ਭਰੋਸਾ ਅਸੀਂ ਆਪਣਿਆਂ ਤੇ ਕਰਦੇ ਹਾਂ। ਕਿਉਂਕਿ ਗੁਰੂ ਮਹਾਰਾਜ ਕਹਿੰਦੇ, ਹਜ਼ੂਰ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਤੇਰੀ ਉਮਰ ਨਦੀ ਵਾਂਗ ਵਹਿੰਦੀ ਭਾਵ ਗੁਜ਼ਰਦੀ ਜਾ ਰਹੀ ਹੈ, ਪਰ ਤੂੰ ਕਦੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਿ ਨਿਤ ਨਿਤ ਸਵਾਸ ਤੇਰੇ ਘਟਦੇ ਜਾ ਰਹੇ ਨੇ। ਨਿਤ ਹੀ ਸੰਬੰਧੀਆਂ ਤੇ ਪੁੱਤਰਾਂ ਧੀਆਂ ਦੇ ਝੂਠੇ ਮੋਹ ਵਿੱਚ ਬੱਝਿਆ ਰਹਿੰਦਾ ਹੈ। ਮਿਥਿਆ ਸੰਗ ਸੰਗ ਲਪਟਾਏ ਮੋਹ ਮਾਇਆ ਘਰ ਬਾਂਧੇ। ਹੇ ਭਾਈ, ਮੋਹ ਦੇ ਵਿੱਚ ਬੱਝਾ ਹੋਇਆ ਇਹ ਮਨੁੱਖ ਮਾਇਆ ਦੇ ਪਤੀ ਪ੍ਰਭੂ ਪਰਮੇਸ਼ਰ ਦਾ ਦਿਨ ਰਾਤ ਨਾਮ ਸਿਮਰਨ ਕਰਨਾ ਕਰ। ਐਸੇ ਤਰ੍ਹਾਂ ਫਿਰ ਤੂੰ ਹਰੀ ਪ੍ਰਮਾਤਮਾ ਦੀ ਸ਼ਰਨ ਵਿੱਚ ਰਹਿ ਕੇ ਆਪਣਾ ਜਨਮ ਪਦਾਰਥ ਜਿੱਤ ਲੈ। ਹੇ ਭਾਈ, ਤੂੰ ਦੋਵੇਂ ਹੱਥ ਝਾੜਿਆ ਦਿਆਂ ਭਾਵ ਬੇਫਿਕਰ ਹੋ ਕੇ ਵਿਸ਼ੇ ਵਿਕਾਰ ਕਰਦਾ ਹੈ, ਇੱਕ ਛਿਣ ਲਈ ਵੀ ਪਰਮੇਸ਼ਰ ਦਾ ਅਮੋਲਕ ਨਾਮ ਤੇਰੇ ਹਿਰਦੇ ਵਿੱਚ ਨਹੀਂ ਟਿਕਦਾ। ਹੇ ਭਾਈ, ਸਰੀਰ ਦੇ ਪਾਲਣ ਪੋਸ਼ਣ ਵਿੱਚ ਤੇਰੀ ਉਮਰ ਗੁਜ਼ਰ ਗਈ, ਤੂੰ ਜਗਤ ਦੇ ਮਾਲਕ ਦੀ ਜਿਸ ਦੀ ਸਾਰੇ ਜੈ ਜੈਕਾਰ ਹੋ ਰਹੀ ਹੈ, ਇਹ ਸਿਫਤ ਸਲਾਹ ਕਰਨ ਵਾਲੀ ਹਾਲਤ ਨਹੀਂ ਸਮਝੀ। ਹੇ ਭਾਈ, ਪ੍ਰਭੂ ਅੱਗੇ ਇਉਂ ਜੋਦੜੀ ਕਰ, ਹੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਰਹਿਣ ਵਾਲੇ ਮਾਲਕ, ਹੇ ਅੰਤਰਜਾਮੀ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ। ਨਾਨਕ ਗੁਰੂ ਜੀ ਉਚਾਰਨ ਕਰਦੇ ਹਨ, ਅੰਤਰਜਾਮੀ ਕਿਰਪਾ ਕਰਕੇ ਤੂੰ ਮੈਨੂੰ ਪਾਪਾਂ ਵਿਕਾਰਾਂ ਵਾਲੇ ਸੰਸਾਰ ਸਮੁੰਦਰ ਤੋਂ ਬਚਾ ਲੈਣਾ ਕਰੋ ਜੀ। ਹੇ ਵਾਹਿਗੁਰੂ, ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਸਿਮਰਨ ਬਾਣੀ ਦੀ ਦਾਤ ਬਖਸ਼ ਕੇ ਮਹਾਰਾਜ ਮੇਰਾ ਜੀਵਨ ਸਫਲਾ ਕਰੋ ਜੀ। ਇਹ ਮੋਹ ਮਾਇਆ ਦੇ ਬੰਧਨਾਂ ਤੋਂ ਆਪ ਮਿਹਰ ਕਰਕੇ ਬੰਧਨਾਂ ਨੂੰ ਕੱਟ ਕੇ ਆਪਦੇ ਚਰਨਾਂ ਦੀ ਪ੍ਰੀਤੀ ਅਤੇ ਪਿਆਰ ਬਖਸ਼ੋ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮੋਹ ਦੇ ਬੰਧਨ ਮਹਾਰਾਜ ਨੇ ਇਸੇ ਵਾਸਤੇ ਕਿਹਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਇਹ ਸਾਰੀਆਂ ਚੀਜ਼ਾਂ ਬੰਧਨਾਂ ਦੇ ਵਿੱਚ ਪਾਉਣ ਵਾਲੀਆਂ ਨੇ। ਤੇ ਗੁਰੂ ਕਿਰਪਾ ਕਰੇ, ਇਹਨਾਂ ਬੰਧਨਾਂ ਨੂੰ ਕੱਟ ਕੇ ਮਹਾਰਾਜ ਆਪਦਾ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਨ, ਫਿਰ ਇਸ ਸੰਸਾਰ ਨੂੰ, ਭਵਜਲ ਨੂੰ ਤਰ ਜਾਈਦਾ ਹੈ। ਵਾਹਿਗੁਰੂ ਨੇ ਇਸੇ ਵਾਸਤੇ ਆਪਾਂ ਨੂੰ ਕਿਹਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਫਿਰ ਗੁਰੂ ਦੇ ਬੇੜੇ ਤੇ ਚੜ੍ਹ ਜਾਈਏ, ਉਹਦੇ ਜਹਾਜ਼ ਤੇ ਚੜ੍ਹ ਜਾਈਏ, ਗੁਰੂ ਪਾਰ ਲਾ ਦਿੰਦਾ। ਗੁਰੂ ਕਿਰਪਾ ਕਰੇ, ਸਾਡਾ ਵੀ ਬੇੜਾ ਪਾਰ ਹੋ ਜਾਏ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।